ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਸੋ ਸਾਰੇ ਵੀਰ ਭੈਣ ਭਰਾ ਬਹੁਤ ਪਿਆਰ ਦੇ ਰਹੇ ਨੇ ਸਾਡੇ ਚੈਨਲ ਨੂੰ, ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ ਹੋਣ। ਸਾਰਿਆਂ ਦਾ ਨਵਾਂ ਸਾਲ ਵਧੀਆ ਵਧੀਆ ਲੰਘੇ ਜੀ ਤੇ ਖੁਸ਼ਹਾਲ ਰਹੋ ਆਪਣੇ ਪਰਿਵਾਰ ਦੇ ਵਿੱਚ। ਤੇ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ, ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਵਲੌਗ ਦੇ ਨਾਲ ਬਣੇ ਰਹੋ ਐਂਡ ਤੱਕ ਤੇ ਬਿਲਕੁਲ ਵੀ ਸਕਿਪ ਨਾ ਕਰਿਓ ਜੀ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਤੇ ਜਿਨ੍ਹਾਂ ਨੇ ਕੀਤਾ ਉਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਤੇ ਅੱਜ ਤੁਹਾਨੂੰ ਆਪਾਂ ਦੱਸਾਂਗੇ ਕਿ ਜਿਹੜੇ ਆਪਾਂ ਹਨਾ ਸਾਡੇ ਗੰਦੇ ਕੱਪੜੇ ਹੁੰਦੇ ਆ ਤੇ ਆਪਾਂ ਮਸ਼ੀਨ ਦੇ ਵਿੱਚ ਜਦੋਂ ਵਾਸ਼ ਕਰਦੇ ਆ ਤਾਂ ਉਹ ਜਮਾਂ ਵੀ ਨਿਖਰਦੇ ਨਹੀਂ ਹੈਗੇ ਹਨਾ, ਕਾਲਰ ਵਗੈਰਾ ਨਹੀਂ ਨਿਖਰਦੀ ਹੈਗੀ, ਜਿਵੇਂ ਬਾਜੂ ਵਗੈਰਾ ਨਹੀਂ ਨਿਖਰਦੀ। ਤੇ ਉਹਦੇ ਲਈ ਆਪਾਂ ਕੀ ਕਰ ਸਕਦੇ ਆ, ਉਹਦੇ ਵਿੱਚ ਇੱਕ ਚੀਜ਼ ਦਾ ਇਸਤੇਮਾਲ ਕੀਤਾ ਜਾਊਗਾ, ਉਹ ਆਪਾਂ ਤੁਹਾਨੂੰ ਦੱਸਾਂਗੇ। ਤੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਵੀ ਸਕਿਪ ਨਹੀਂ ਕਰਨੀ ਹੈਗੀ, ਪਲੀਜ਼ ਫੁੱਲ ਵਾਚ ਕਰਕੇ ਦੇਖਿਆ ਕਰੋ ਵੀਡੀਓ ਜੀ। ਚਲੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਉਹ ਜਮਾਂ ਹੀ ਨਿਖਰ ਜਾਣਗੇ, ਇੱਕੋ ਚੀਜ਼ ਪੈਂਦੀ ਹੈ ਉਹਦੇ ਵਿੱਚ। ਤੇ ਆਓ ਤੁਹਾਨੂੰ ਹੁਣ ਦੱਸਦੇ ਹਾਂ ਜੀ। ਸੋ ਗਾਇਸ, ਆਪਾਂ ਇੱਥੇ ਲਿਆ ਹੈ ਪਾਣੀ। ਸੋ ਇੱਥੇ ਆਪਾਂ ਪਾਣੀ ਥੋੜ੍ਹਾ ਜਿਹਾ ਗਰਮ ਕਰਾਂਗੇ ਜੀ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਵਿੱਚ ਕਿਹੜੀ ਚੀਜ਼ ਆਪਾਂ ਪਾਉਣੀ ਆ। ਸੋ ਇਹ ਆਪਾਂ ਗਰਮ ਪਾਣੀ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਆਪਾਂ ਕੱਪੜੇ ਧੋਣੇ ਆ, ਤੇ ਸੋ ਇਹ ਪਾਣੀ ਆਪਾਂ ਇਸ ਕਰਕੇ ਗਰਮ ਕਰ ਰਹੇ ਹਾਂ ਕਿਉਂਕਿ ਉਹ ਇੱਕ ਚੀਜ਼ ਜਿਹੜੀ ਆ ਉਹ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਆਉਂਦਾ ਹੈ ਜੀ। ਤੇ ਜਮਾਂ ਵੀ ਗੰਦੇ ਕੱਪੜੇ ਨਹੀਂ ਜਾਪਣਗੇ, ਬਿਲਕੁਲ ਐਂ ਸਾਫ਼ ਹੋ ਜਾਣਗੇ। ਤੇ ਕਿਉਂਕਿ ਮਸ਼ੀਨ ਦੇ ਵਿੱਚ ਕਦੀ ਨਾ ਕਦੀ, ਮਸ਼ੀਨ ਦੇ ਵਿੱਚ ਆਪਾਂ ਕਦੀ ਵੀ ਹਨਾ ਕੱਪੜੇ ਵਾਸ਼ ਕਰਦੇ ਹਾਂ, ਕਾਲਰ ਵਗੈਰਾ ਗੰਦੀ ਜਾਪਦੀ ਹੁੰਦੀ ਆ ਕਦੀ ਕਦੀ। ਤੇ ਜਿੰਨਾ ਮਰਜ਼ੀ ਤੁਸੀਂ ਸਰਫ ਪਾ ਲਓਗੇ, ਉਹਦੇ ਨਾਲ ਵੀ ਨਹੀਂ ਵਾਸ਼ ਵਧੀਆ ਹੁੰਦੇ ਹੈਗੇ। ਤੇ ਸੋ ਤੁਸੀਂ ਇਹ ਜ਼ਰੂਰ ਪਾਇਓ, ਇਹਦੇ ਨਾਲ ਆਪਾਂ ਸਰਫ ਵੀ ਪਾਵਾਂਗੇ। ਇੱਕ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਵੀ ਆਪਾਂ ਇਸਤੇਮਾਲ ਕਰਾਂਗੇ। ਸੋ ਤੁਸੀਂ ਵਲੌਗ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਨਾ ਸਕਿਪ ਕਰਿਓ ਜੀ। ਸੋ ਗਾਇਸ, ਇਹ ਕੱਪੜੇ ਧੋਣ ਵਾਲੇ ਨੇ, ਕੁਝ ਇਹਦੇ ਵਿੱਚ ਨੇ, ਤੇ ਅੱਜ ਧੋਵਾਂਗੇ ਆਪਾਂ ਮਸ਼ੀਨ ਦੇ ਵਿੱਚ ਪਾ ਕੇ ਜੀ। ਸੋ ਕੱਪੜੇ ਧੋਵਾਂਗੇ ਆਪਾਂ। ਸੋ ਇਹ ਹੈਗੇ ਨੇ ਕੱਪੜੇ ਧੋਣ ਵਾਲੇ। ਸੋ ਆਪਾਂ ਇਹਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿਹੜੀ ਚੀਜ਼ ਮਿਕਸ ਕਰਾਂਗੇ। ਸੋ ਮੈਂ ਮਸ਼ੀਨ 'ਚ ਪਾਣੀ ਪਾ ਲਿਆ ਸੀ। ਸੋ ਇਹਦੇ ਵਿੱਚ ਆਪਾਂ ਪਾਵਾਂਗੇ ਬੇਕਿੰਗ ਸੋਡਾ। ਸੋ ਇਹਦੇ ਵਿੱਚ ਆਪਾਂ ਪਾ ਲਿਆ ਬੇਕਿੰਗ ਸੋਡਾ ਜੀ। ਇਹਦੇ ਨਾਲ ਕੱਪੜਿਆਂ ਦਾ ਕਲਰ ਵੀ ਨਹੀਂ ਜਾਏਗਾ। ਤੇ ਵਿੱਚ ਪਾਵਾਂਗੇ ਆਪਾਂ ਸਰਫ।
ਸੋ ਵਿੱਚ ਆਪਾਂ ਸਰਫ ਪਾਵਾਂਗੇ ਜੀ, ਕਿਉਂਕਿ ਕੱਪੜੇ ਜ਼ਿਆਦਾ ਨੇ। ਤੇ ਇਹਨੂੰ ਆਪਾਂ, ਕਿਉਂਕਿ ਪਾਣੀ ਗਰਮ ਆ ਜ਼ਿਆਦਾ, ਤੇ ਕਿਸੇ ਕੱਪੜੇ ਦੇ ਨਾਲ ਹੀ ਆਪਾਂ ਹਿਲਾ ਲਾਂਗੇ ਜੀ, ਜਾਂ ਕਿਸੇ ਡੰਡੇ ਦੇ ਨਾਲ ਤੁਸੀਂ ਹਿਲਾ ਸਕਦੇ ਹੋ ਜਾਂ ਕੱਪੜੇ ਦੇ ਨਾਲ। ਆਹ ਵੇਖੋ ਜੀ, ਮੈਂ 2 ਮਿੰਟ ਲਈ ਪਾਇਆ ਵਾ ਤੇ ਕਿੰਨੀ ਮੈਲ ਆ ਗਈ ਹੈ, ਵੇਖੋ, ਵੇਖੋ। ਸੋ ਇਹ ਕਮਾਲ ਹੈ ਬੇਕਿੰਗ ਪਾਊਡਰ ਦਾ, ਬੇਕਿੰਗ ਸੋਡੇ ਦਾ, ਸੌਰੀ। ਸੋ ਤੁਸੀਂ ਜ਼ਰੂਰ ਇਸਤੇਮਾਲ ਕਰਿਓ। ਹੁਣ ਆਪਾਂ ਇਹ ਪਾਣੀ ਜਿਹੜਾ ਵਾ, ਇਹ ਆਪਾਂ ਉਹਦੇ ਵਿੱਚ ਪਾ ਦਾਂਗੇ, ਮਸ਼ੀਨ ਦੇ ਵਿੱਚ। ਸੋ ਇਹ ਪਾਣੀ ਆਪਾਂ ਮਸ਼ੀਨ ਦੇ ਵਿੱਚ ਪਾ ਦਾਂਗੇ ਜੀ। ਸੋ ਆਪਾਂ ਇੱਕ ਇੱਕ ਕਰਕੇ ਕੱਪੜੇ ਵਿੱਚ ਪਾ ਦਾਂਗੇ।
ਉਹ ਤੇਰੀ।
ਪਾਣੀ ਗਰਮ।
ਲਿਆਓ, ਲਿਆਓ।
ਪਾ ਦੇ।
ਆ ਜਾ।
ਆ ਵੀ ਪਾ।
ਪਹਿਲਾਂ ਪਾਣੀ ਵਿੱਚ ਡੋਲਣਾ।
ਚੱਲ ਹੋ ਜਾਣੇ।
1 ਮਿੰਟ, ਪਾਣੀ ਵਿੱਚ।
ਮਸ਼ੀਨ ਘੁੰਮਣੀ ਆ।
ਬਸ।
ਆ ਵੀ ਪਾ ਦੇ।
ਉਹ ਠੀਕ ਆ। ਹਾਂ।
ਇਹ ਚੁੱਕ ਕੇ ਪਾ ਵਿੱਚ ਸਾਰੇ ਕੱਪੜੇ। ਅਜੇ ਮਸ਼ੀਨ ਬਾਅਦ ਚ ਚਲਾਉਣੀ ਆ, ਉਹ ਪਾਣੀ ਗਰਮ ਜਿਹੜਾ ਲਾਉਣਾ। ਸੋ ਆਪਾਂ ਮਸ਼ੀਨ ਦੇ ਵਿੱਚ ਕੱਪੜੇ ਪਾ ਦਿੱਤੇ ਨੇ ਸਾਰੇ, ਤੇ ਹੁਣ ਆਪਾਂ ਮਸ਼ੀਨ ਚਾਲੂ ਕਰ ਦਾਂਗੇ ਜੀ।
ਆ ਗਈ ਹੈ।
ਸੋ ਗਾਇਸ ਵੇਖੋ, ਬਿਲਕੁਲ ਸਾਫ਼ ਹੋ ਗਈਆਂ ਨੇ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਨੇ। ਤੇ ਇੱਧਰ ਦੇਖੋ, ਆਹ ਵੀ ਦੇਖ ਸਕਦੇ ਹੋ, ਬਿਲਕੁਲ ਸਾਫ਼ ਨੇ, ਬਿਲਕੁਲ ਗੰਦੀਆਂ ਨਹੀਂ ਹੈਗੀਆਂ।
ਸੋ ਗਾਇਸ, ਅੱਜ ਆਪਾਂ ਤੁਹਾਨੂੰ ਦੱਸਿਆ ਹੈ ਕਿ ਜਿਹੜੇ ਗੰਦੇ ਕੱਪੜੇ ਹੁੰਦੇ ਉਹ ਕਿਵੇਂ ਨਿਖਰ ਸਕਦੇ ਆ, ਕਿਵੇਂ ਸਾਫ਼ ਕਰ ਰੱਖ ਸਕਦੇ ਆ ਆਪਾਂ। ਜਿਵੇਂ ਮਸ਼ੀਨ ਦੇ ਵਿੱਚ ਆਪਾਂ ਹਨਾ ਵਾਸ਼ ਕਰਦੇ ਆ ਕੱਪੜਿਆਂ ਨੂੰ, ਤੇ ਉਹ ਕੱਪੜੇ ਆਪਾਂ ਕਿਵੇਂ ਹੀ ਮਤਲਬ ਸਾਫ਼ ਕਰ ਸਕਦੇ, ਜਿਵੇਂ ਕੋਲਰ ਵਗੈਰਾ ਗੰਦੇ ਆਪਾਂ ਅੱਜ ਜਿਵੇਂ ਕੋਲਰ ਵਗੈਰਾ ਗੰਦੀ ਹੁੰਦੀ ਹੈ ਜੋ। ਸੋ ਆਪਾਂ ਅੱਜ ਤੁਹਾਨੂੰ ਦੱਸਿਆ ਕਿ ਹਨਾ ਕੱਪੜੇ ਕਿਵੇਂ ਆਪਾਂ ਮਸ਼ੀਨ ਦੇ ਵਿੱਚ ਸਾਫ਼ ਕਰ ਸਕਦੇ ਹਾਂ ਜੀ। ਸੋ ਇੱਕ ਚੀਜ਼ ਦਾ ਇਸਤੇਮਾਲ ਕਰਕੇ, ਸੋ ਆਪਾਂ ਉਹ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਚੁੱਕੇ ਹਾਂ। ਸੋ ਜੇ ਅੱਜ ਦੀ ਵੀਡੀਓ ਜੇ ਥੋੜੀ ਜਿਹੀ ਵੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਪਲੀਜ਼, ਤੇ ਫੁੱਲ ਵਾਚ ਕਰਕੇ ਦੇਖਿਆ ਕਰੋ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਨਿਊ ਵੀਡੀਓ ਦੇ ਨਾਲ। So bye bye.